ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਾਣਾ ਸੀਗਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਰਕਾਰੀ ਜਾਇਦਾਦਾਂ ਵੇਚਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਕਾਮਿਆਂ ਦਾ ਏਕਾ ਜਿੰਦਾਬਾਦ, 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 ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਵਰਕਾਮ ਦੀਆਂ ਜ਼ਮੀਨਾਂ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਪਾਵਰਕਾਮ ਦੀਆਂ ਵੇਚਣੀਆਂ ਜ਼ਮੀਨਾਂ ਵਾਪਸ ਕਰੋ, ਵਾਪਸ ਕਰੋ, ਵਾਪਸ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੁਆਇੰਟ ਐਕਸ਼ਨ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਚਲਾ ਗਿਆ, ਉਹ ਨਿੱਜੀਕਰਨ ਠੇਕੇਦਾਰ ਨੂੰ ਚਲਾ ਗਿਆ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ। ਅ, ਪ੍ਰਧਾਨ ਜੀ, ਅੱਜ ਕਿਸ ਮਸਲੇ ਤੇ ਅੱਜ ਜਿਹੜਾ ਧਰਨਾ ਲੱਗਿਆ ਗਿਆ ਜੀ ਬਠਿੰਡੇ ਜੀ ਆਪਣਾ ਇਹ?
ਮੈਂ EMPLOYEE ਸੰਘਰਸ਼ ਯੂਨੀਅਨ ਦਾ ਸੂਬਾ ਪ੍ਰਧਾਨ ਕਰਮਜੀਤ ਸਿੱਧੂ ਤੇ ਸਾਡੇ ਵੱਖ ਵੱਖ ਆਗੂ ਸਾਹਿਬਾਨ ਨੇ।
ਹਾਂਜੀ।
ਅੱਜ ਜਿਹੜਾ ਇਹ ਧਰਨਾ ਸੀਗਾ, ਇਹ ਜੋ ਬਿਜਲੀ ਬੋਰਡ ਦੀਆਂ ਜ਼ਮੀਨਾਂ ਨੇ ਪੰਜਾਬ ਸਰਕਾਰ ਵੱਲੋਂ ਵੇਚੀਆਂ ਜਾ ਰਹੀਆਂ, ਉਹਨਾਂ ਨੂੰ ਅ, ਜਾਣਬੁੱਝ ਕੇ ਇਹ ਵੇਚ ਕੇ ਵੇਚ ਅ, ਵੇਚ ਕੇ ਉਹਨਾਂ ਨੂੰ ਇਹ ਅ, ਸਰਕਾਰਾਂ ਜਿਹੜੀਆਂ ਟਾਲ ਮਟੋਲ ਨੀਤੀ ਦੇ ਨਾਲ ਇੱਕ ਸੌ ਪੈਂਹਠ ਏਕੜ ਜ਼ਮੀਨ ਇੱਥੇ ਬਣਦੀ ਆ ਅ, ਸਾਰੀ ਅ, ਥਰਮਲ ਦੀ, ਤੇ ਉਹਨੂੰ ਇਹ ਵੇਚ ਕੇ ਸਾਰਾ ਕੌਡੀਆਂ ਦੇ ਭਾਅ ਜਿਹੜੇ ਘਰਾਣੇ ਆ ਤਕੜੇ ਉਹਨਾਂ ਨੂੰ ਦੇਣ ਨੂੰ ਫਿਰਦੀ ਹੈ ਇਹ।
ਹਾਂਜੀ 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 ਹਾਂਜੀ।
ਇਸ ਸਬੰਧ ਵਿੱਚ ਹੀ ਪਿਛਲੇ ਦੋ ਤਰੀਕ ਨੂੰ ਦੋ ਤਰੀਕ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਜੁਆਇੰਟ ਐਕਸ਼ਨ ਕਮੇਟੀ ਦੇ ਜਿਹੜਾ ਅ, ਸੱਦਾ ਸੀਗਾ, ਉਹਦੇ ਤੇ ਅਸੀਂ ਦੋ ਤਰੀਕ ਦਾ ਧਰਨਾ ਲਾਇਆ ਸੀ।
ਹਾਂਜੀ ਹਾਂਜੀ। ਅੱਛਾ ਜੀ।
ਤੇ ਜਿਹੜਾ ਅੱਜ ਛੇ ਤਰੀਕ ਨੂੰ ਅਸੀਂ ਅ, ਬਠਿੰਡਾ ਦੇ ਜ਼ੋਨ ਦਾ ਧਰਨਾ ਸੀਗਾ, ਤੇ ਅਗਲੇ ਦਿਨਾਂ ਦੇ ਵਿੱਚ ਪਟਿਆਲਾ, ਲੁਧਿਆਣਾ ਤੇ ਵੀਹ ਤਰੀਕ ਨੂੰ ਜਲੰਧਰ ਵਿਖੇ ਵੀ ਧਰਨਾ ਇਹ ਲੱਗ ਰਿਹਾ।
ਹਾਂਜੀ। ਹਾਂਜੀ। ਜੇ ਸਰਕਾਰਾਂ ਵੀ ਮਤਲਬ ਕਿ ਨਾ ਆਪਣੀ ਅਪੀਲ ਸੁਣਨ ਜੀ, ਉਦੋਂ ਜਿਹੜਾ ਸੰਘਰਸ਼ ਆ ਉਹ ਤੇਜ਼ ਰਹੂਗਾ ਜੀ ਆਪਣਾ?
ਹਾਂ, ਤੇ ਜੇ ਇਦੋਂ ਬਾਅਦ ਦੇਖੋ, ਇਹ ਹੁਣ ਜੁਆਇੰਟ ਐਕਸ਼ਨ ਕਮੇਟੀ ਦੇ ਸੱਦੇ ਤੇ ਜਿਹੜਾ ਇਹ ਧਰਨੇ ਸੀਗੇ, ਜ਼ੋਨ ਪੱਧਰੀ ਧਰਨੇ ਲੱਗੇ ਆ।
ਹਾਂਜੀ।
ਇਸ ਤੋਂ ਬਾਅਦ ਜਿਹੜੀ ਹੈੱਡ ਆਫਿਸ ਆ ਪਟਿਆਲਾ, ਉੱਥੇ ਵੀ ਧਰਨਾ ਲੱਗੂਗਾ।
ਹਾਂਜੀ। ਹਾਂਜੀ।
ਜੇਕਰ ਫੇਰ ਵੀ ਗੱਲਬਾਤ ਸਰਕਾਰ ਨਹੀਂ ਸੁਣਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੁਲਾਜ਼ਮ ਤੇ ਅ, ਇੰਜੀਨੀਅਰ ਐਸੋਸੀਏਸ਼ਨ ਤੇ ਜਈ ਕੌਂਸਲ, ਇਹ ਸਾਰੇ ਜਣੇ ਰਲ ਕੇ ਜਿੰਨਾ ਵੀ ਪੰਜਾਬ ਦਾ ਮੁਲਾਜ਼ਮ ਹੈ ਬਿਜਲੀ ਬੋਰਡ ਦਾ, ਸਾਰੇ ਉਹ ਮਾਸ ਲੀਵ ਤੇ ਜਾਣਗੇ।
ਹੂੰ। ਹਾਂਜੀ।
ਤੇ ਜਿਹੜਾ ਸਿਸਟਮ ਹੈ, ਇਹ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਸਿਸਟਮ ਹੈ ਇੱਕ ਦਿਨ ਇੱਕ ਦਿਨ ਬੰਦ ਹੋਊਗਾ।
ਹਾਂਜੀ।
ਤੇ ਇਸ ਕਰਕੇ ਜਿਹੜੀਆਂ ਇਹ ਮੰਗਾਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ, ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਦਿੱਤੀਆਂ ਵੀ ਇਹ ਉਹਨਾਂ ਨੂੰ ਵਾਪਸ ਕਰਨੀਆਂ ਚਾਹੀਦੀਆਂ, ਅਦਾਰੇ ਚੱਲਣੇ ਚਾਹੀਦੇ, ਅਦਾਰੇ ਦੇ ਹੇਠ ਅਸੀਂ ਟੋਲ ਮਟਾਲ ਦੀ ਨੀਤੀ ਦੇ ਤਹਿਤ ਇਹਨੂੰ ਅਸੀਂ ਵੇਚ ਗਏ।
ਹਾਂਜੀ, ਤੇ ਇੱਕ ਅਸ- ਇੱਕ ਹੋਰ ਬੇਨਤੀ ਕੀਤੀ ਜਾਂਦੀ ਹੈ ਵੀ ਕੀ ਜਿਹੜੀ ਬਿਜਲੀ ਬੋਰਡ ਕਹਿੰਦੇ ਪ੍ਰਾਈਵੇਟ ਕਰ ਕਰਿਆ ਜਾ ਰਿਹਾ ਜੀ ਇਹ?
ਹਾਂ, ਪ੍ਰਾਈਵੇਟ ਇਹ ਅ, ਜਿਹੜੀਆਂ ਜ਼ਮੀਨਾਂ ਨਾ ਇਹ ਇਹ ਤਕੜੇ ਘਰਾਣਿਆਂ ਨੂੰ ਦਿੱਤੀਆਂ ਜਾ ਰਹੀਆਂ।
ਹਾਂਜੀ।
ਤਕੜੇ ਘਰਾਣੇ ਦਿੱਤੇ ਜਾਂਦੇ। ਹੌਲੀ ਹੌਲੀ ਇਹਨਾਂ ਨੇ ਕੀ ਕਰਨਾ, ਜਿਹੜੇ ਇਹ ਬਿਜਲੀ ਸਬ ਸਟੇਸ਼ਨ ਨੇ, ਗ੍ਰਿਡ ਨੇ ਜਿਹੜੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਵੀ ਦੇਣ ਦੀਆਂ ਕੋਸ਼ਿਸ਼ਾਂ ਕਰਨਗੇ ਪ੍ਰਾਈਵੇਟ ਅਦਾਰੇ।
ਹਾਂਜੀ,
ਇਹਨਾਂ ਜਿਹੜੀ ਹੁਣ ਜ਼ਮੀਨ ਦਾ ਰੇਟ ਬਹੁਤ ਜ਼ਿਆਦਾ ਹੈ ਇੱਥੇ, ਤੇ ਜਿਹੜੇ ਤਕੜੇ ਘਰਾਣੇ ਆ ਉਹ ਇਹਨਾਂ ਜ਼ਮੀਨਾਂ ਨੂੰ ਹੜੱਪਣ ਤੇ ਬੈਠੇ ਨੇ। ਜੋ ਅ, ਜੋ ਪੰਜਾਬ ਸਰਕਾਰ ਹੈ, ਇਹ ਤਕੜੇ ਘਰਾਣੇ ਦੇ ਸਿਰ ਤੇ ਹੀ ਚੱਲਦੀ ਹੈ ਇਹ।
ਹੂੰ।
ਤੇ ਬਸ ਹੁਣ ਇਹਨਾਂ ਨੂੰ ਜਥੇਬੰਦੀਆਂ ਬਚਾ ਸਕਦੀਆਂ, ਜਿਹੜੀਆਂ ਇੰਪਲਾਈ ਸੰਘਰਸ਼ ਯੂਨੀਅਨ ਪਾਵਰਕਾਮ ਟਰਾਂਸਕੋ ਆ, ਜਾਂ ਜਿਵੇਂ ਬਿਜਲੀ ਸ- ਮੁਲਾਜ਼ਮ ਸੰਘਰਸ਼ੀਲ ਮੋਰਚਾ, ਜਾਂ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਜਿਹੜੀ ਹੁਣ ਬਣੀ ਵੀ ਆ, ਉਹ ਚ ਸਮੂਹ ਜਥੇਬੰਦੀਆਂ ਆ ਜਾਂਦੀਆਂ ਪੰਜਾਬ ਦੀਆਂ ਜਿੰਨੀਆਂ ਵੀ ਬਿਜਲੀ ਬੋਰਡ ਦੀਆਂ ਜਥੇਬੰਦੀਆਂ, ਉਹ ਉਹ ਇਹਨਾਂ ਨੂੰ ਬਚਾਉਣ ਤੇ ਲੱਗੀ।
ਹਾਂਜੀ, ਤੇ ਬਿਜਲੀ ਬੋਰਡ ਦੇ ਜਿਹੜੇ ਇੰਪਲਾਈ ਨੇ ਜੀ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਉਹਨਾਂ ਨੂੰ ਅਸੀਂ ਇਹੀ ਇੰਪਲਾਈਜ਼ ਵਰਕਰਾਂ ਨੂੰ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਆਪਦਾ ਇਸ ਸੰਘਰਸ਼ਾਂ ਦੇ ਵਿੱਚ ਉਤਰੋ। ਆਪਦਾ ਜਿੰਨਾ ਵੀ ਜਿਹੜੀਆਂ ਮੰਗਾਂ, ਦੂਸਰੀਆਂ ਮੰਗਾਂ, ਭਾਵੇਂ ਉਹ ਪੈਂਤੀ ਚਾਰ ਸੌ ਦੀ ਮੰਗ ਆ, ਭਾਵੇਂ ਕੋਈ ਤਰੱਕੀਆਂ ਦੀ ਮੰਗ ਆ, ਉਹਨਾਂ ਨੂੰ ਅਸੀਂ ਜੇ ਅਸੀਂ ਇਹ ਮੰਗਾਂ ਨੂੰ ਜਿੱਤਾਂਗੇ ਤਾਂ ਉਹ ਫੇਰ ਹੀ ਲਾਗੂ ਹੋਣਗੀਆਂ। ਜਦੋਂ ਸਾਡੀਆਂ ਤਨਖਾਹਾਂ ਹੀ ਨਾ ਰਹੀਆਂ, ਸਾਡੀਆਂ ਨੌਕਰੀਆਂ ਨਹੀਂ ਰਹੀਆਂ ਤੇ ਸਾਡੀਆਂ ਜ਼ਮੀਨਾਂ ਨਹੀਂ ਰਹੀਆਂ, ਤੇ ਫਿਰ ਅਸੀਂ ਜਿਹੜੀਆਂ ਮੰਗਾਂ ਸਾਡੀਆਂ ਉਹ ਉਹ ਬਾਅਦ ਦੀ ਗੱਲ ਆ, ਪਰ ਹੋਣਗੀਆਂ ਲਾਜ਼ਮੀ ਉਹ। ਤੇ ਇਹਨੂੰ ਏਕੇ ਨਾਲ ਲੜਿਆ ਜਾਵੇ। ਜਿੰਨੇ ਵੀ ਵਰਕਰ ਹੈ ਬਿਜਲੀ ਬੋਰਡ ਦੇ, ਉਹ ਆਪਣੀ ਆਪਣੀ ਜਥੇਬੰਦੀ ਦੇ ਸਮੂਹ ਸਾਰੇ ਜਣੇ ਇਹਨਾਂ ਧਰਨਿਆਂ ਮੁਜ਼ਾਹਰਿਆਂ 'ਚ ਤੇ ਭਾਵੇਂ ਮਾਸ ਲੀਵ ਇਹਨਾਂ ਦੇ ਪੂ- ਵਿੱਚ ਪੂਰੀ ਸ਼ਮੂਲੀਅਤ ਕਰਿਆ ਕਰਨ।
ਹਾਂਜੀ।
ਧੰਨਵਾਦ।
ਧੰਨਵਾਦ ਜੀ।
ਧੰਨਵਾਦ।